Stree to the ਵਰਲਡ TV ਪ੍ਰੀਮੀਅਰ ਪੰਦਰਾਂ ਮਾਰਚ ਨੂੰ ਰਾਤ ਅੱਠ ਵਜੇ ਸਟਾਰ ਗੋਲਡ ਤੇ ਹੋਵੇਗਾ। ਸਟਾਰ ਗੋਲਡ ਨੇ ਰਾਊਂਡ ਟੇਬਲ ਦਾ ਰੋਮਾਂਚਕ ਪ੍ਰੋਮੋ ਜਾਰੀ ਕੀਤਾ, ਜਿਸ ਵਿੱਚ ਸਟਾਰ ਕਾਸਟ ਫਿਲਮ ਦੀ ਸਫਲਤਾ ਨੂੰ ਸੈਲੀਬ੍ਰੇਟ ਕਰਦੇ ਹੋਏ ਇੱਕ ਦੂਜੇ ਦੀ ਲੱਤ ਖਿੱਚਦੀ ਨਜ਼ਰ ਆ ਰਹੀ ਹੈ। ਪ੍ਰੋਮੋ ਦੇ ਵਿੱਚ ਹਾਸੇ ਨਾਲ ਭਰਪੂਰ ਅੰਸ਼ ਦੇਖਣ ਨੂੰ ਮਿਲ ਰਹੇ ਹਨ, ਜਿਸ ਵਿੱਚ ਪੂਰੀ ਟੀਮ ਮਜ਼ਾਕੀਆ ਅੰਦਾਜ਼ ਦੇ ਵਿੱਚ ਬਹਿਸ ਕਰਦੀ ਹੈ ਕਿ ਇਹ ਫਿਲਮ ਆਖਿਰ ਕਿਸ ਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ Stree two round table world T V premiere ਦਾ ਹਿੱਸਾ ਹੋਵੇਗਾ। ਸ਼ਰਧਾ ਕਪੂਰ ਨੇ ਕਿਹਾ ਕਿ ਰੋਮਾਂਚਕਾਰੀ ਡਰ ਅਤੇ ਗੁਦਗੁਦਾਉਣ ਵਾਲੀ ਕਾਮੇਡੀ ਦੇ ਨਾਲ ਭਰਪੂਰ ਇਹ ਅਜਿਹੀ ਫਿਲਮ ਹੈ ਜਿਸ ਦਾ ਪੂਰਾ ਪਰਿਵਾਰ ਇਕੱਠੇ ਬੈਠ ਕੇ ਆਨੰਦ ਲੈ ਸਕਦਾ ਹੈ। ਰਾਜਕੁਮਾਰ ਰਾਓ ਨੇ ਕਿਹਾ, ਮੈਂ ਰੋਮਾਂਚਿਤ ਹਾਂ ਕਿ ਦਰਸ਼ਕਾਂ ਨੂੰ ਹੁਣ ਸਟਾਰ ਗੋਲਡ ਤੇ ਘਰ ਦੇ ਵਿੱਚ ਇਸਤਰੀ ਦੋ ਦਾ ਜਾਦੂ ਦੇਖਣ ਨੂੰ ਮਿਲੇਗਾ। ਇਹ ਰਾਊਂਡ ਟੇਬਲ ਸੰਮੇਲਨ ਪਰਦੇ ਪਿੱਛੇ ਦੇ ਪਲਾਂ ਨੂੰ ਮੁੜ ਜਿਉਂਦਾ ਕਰਨ ਦਾ ਸ਼ਾਨਦਾਰ ਤਰੀਕਾ ਸੀ। ਅਭਿਸ਼ੇਕ ਨੇ ਕਿਹਾ ਕਿ ਮੈਂ ਭਾਵੇਂ ਜਿੰਨੀ ਵੀ ਵਾਰ ਇਸਤਰੀ ਦੋ ਦੇਖਾਂ, ਹਮੇਸ਼ਾ ਕੁਝ ਨਵਾਂ ਲੱਭਣ ਨੂੰ ਮਿਲ ਜਾਂਦਾ ਹੈ। ਰਾਊਂਡ ਟੇਬਲ ਸਾਡੇ ਵਿਚਾਲੇ ਨਾ ਮੰਨਣਯੋਗ ਬੰਧਨ ਦਾ ਪ੍ਰਮਾਣ ਸੀ ਅਤੇ ਮੈਨੂੰ ਭਰੋਸਾ ਹੈ ਕਿ ਦਰਸ਼ਕ ਵੀ ਅਜਿਹੀ ਹੀ ਮਹਿਸੂਸ ਕਰਨਗੇ ਜਦੋਂ ਉਹ ਸ਼ਨੀਵਾਰ ਪੰਦਰਾਂ ਮਾਰਚ ਨੂੰ ਰਾਤ ਅੱਠ ਵਜੇ ਸਟਾਰ ਗੋਲਡ ਤੇ ਇਸਤਰੀ ਦੋ ਦੇਖਣਗੇ। ਤੁਹਾਨੂੰ ਦੱਸਦੇ ਚੱਲੀਏ ਕਿ ਇਸਤਰੀ ਦੋ ਵਰਲਡ ਵਾਈਡ ਕਾਫੀ ਪਸੰਦ ਕੀਤੀ ਗਈ ਸੀ। ਤੁਹਾਨੂੰ ਦੱਸਦੇ ਚੱਲੀਏ ਕਿ ਇਸ ਨੇ ਬਾਕਸ ਆਫਿਸ ਤੇ ਤਾਬੜਤੋੜ ਕਮਾਈ ਕੀਤੀ। ਉੱਥੇ ਹੀ ਰਾਜਕੁਮਾਰ ਰਾਓ ਐਂਡ ਸ਼ਰਧਾ ਕਪੂਰ ਦੀ ਜੋੜੀ ਨੂੰ ਇੱਕ ਵਾਰ ਫਿਰ ਵੱਡੇ ਪਰਦੇ ਤੇ ਲੋਕਾਂ ਨੇ ਬੇਹੱਦ ਪਸੰਦ ਕੀਤਾ ਐਂਡ ਸ਼ਰਧਾ ਕਪੂਰ ਦੇ ਇਸਤਰੀ ਕਿਰਦਾਰ ਨੂੰ ਵੀ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ।